ਹਿਮਾਚਲ ਦੀ ਧੀ ਨੇ ਵੱਡਾ ਦਾਨ ਕੀਤਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, Punjabi Link Media ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਦੱਸ ਦਈਏ ਕਿ ਹਿਮਾਚਲ ਦੀ ਧੀ ਪ੍ਰੀਤੀ ਜ਼ਿੰਟਾ ਨੇ ਵੱਡਾ ਅ, ਜੋ ਹੈ ਦਾਨ ਕੀਤਾ ਹੈ। ਉਸਨੇ ਇਸ ਦਾਨ ਦੇ ਤਹਿਤ ਐਲਮਾਈਟੀ ਫਾਊਂਡੇਸ਼ਨ ਨੂੰ ਤੀਹ ਲੱਖ ਰੁਪਏ ਦੀ ਰਕਮ ਹੈ ਜੋ ਉਹ ਟ੍ਰਾਂਸਫਰ ਕਰ ਦਿੱਤੀ ਹੈ। ਦੱਸ ਦਈਏ ਕਿ ਪ੍ਰੀਤੀ ਜ਼ਿੰਟਾ ਨੇ ਹਿਮਾਚਲ ਪ੍ਰਦੇਸ਼ ਦੀ ਜੋ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆ ਹੈ, ਉਹਦੇ ਮੁਆਵਜ਼ੇ ਲਈ, ਲੋਕਾਂ ਦੀ ਮਦਦ ਕਰਨ ਦੇ ਲਈ ਇਹ ਜੋ ਰਕਮ ਹੈ ਫਾਊਂਡੇਸ਼ਨ ਨੂੰ ਟ੍ਰਾਂਸਫਰ ਕੀਤੀ ਹੈ, ਜਿਸ ਦੇ ਚੱਲਦਿਆਂ ਫਾਊਂਡੇਸ਼ਨ ਦੀ ਜੋ ਅਹ, ਕਰਤਾ ਧਰਤਾ ਹੈ ਸਰਬਜੀਤ ਬੋਬੀ, ਉਹਨਾਂ ਦਾ ਵੀ ਇਹ ਕਹਿਣਾ ਹੈ ਕਿ ਪਿਛਲੇ ਤਕਰੀਬਨ ਦਸ ਦਿਨਾਂ ਤੋਂ ਇਸ ਦੀ ਜੋ ਪ੍ਰਕਿਰਿਆ ਹੈ ਉਹ ਚੱਲ ਰਹੀ ਸੀ ਤੇ ਹੁਣ ਸਾਰੀਆਂ ਜੋ ਰਸਮੋ ਰਵਾਇਜ਼ਾਂ ਜੋ ਪ੍ਰਕਿਰਿਆ ਸੀਗੀ, ਉਸ ਤੋਂ ਬਾਅਦ ਹੁਣ ਤਕਰੀਬਨ ਦਸ ਦਿਨਾਂ ਬਾਅਦ ਪ੍ਰੀਤੀ ਜ਼ਿੰਟਾ ਵੱਲੋਂ ਇਹ ਫਾਊਂਡੇਸ਼ਨ ਨੂੰ ਜੋ ਰਕਮ ਹੈ ਉਹ ਟ੍ਰਾਂਸਫਰ ਕਰ ਦਿੱਤੀ ਗਈ ਹੈ। ਤੇ ਉਹਨਾਂ ਨੇ ਯਕੀਨਨ ਬਣਾਉਂਦੇ ਹੋਏ ਕਿਹਾ ਕਿ ਮੰਡੀ ਤੇ ਕੁੱਲੂ ਵਿੱਚ ਜੋ ਵੀ ਨੁਕਸਾਨ ਹੋਇਆ ਹੈ, ਉਸ ਦੇ ਲਈ ਅਸੀਂ ਇਸ ਰਕਮ ਦਾ ਇਸਤੇਮਾਲ ਕਰਾਂਗੇ। ਇਸ ਰਕਮ ਨੂੰ ਕਿਸੇ ਹੋਰ ਅ, ਜੋ ਹੈ ਵਿਅਰਥ ਕੰਮ ਵਿੱਚ ਨਹੀਂ ਲਗਾਇਆ ਜਾਏਗਾ, ਇਸ ਰਕਮ ਨੂੰ ਲੋਕਾਂ ਦੀ ਮਦਦ ਲਈ ਹੀ ਲਗਾਇਆ ਜਾਏਗਾ। ਇੱਥੋਂ ਤੱਕ ਕਿ ਫਾਊਂਡੇਸ਼ਨ ਨੇ ਇਹ ਵੀ ਐਲਾਨ ਕਰ ਦਿੱਤਾ ਹੈ ਕਿ ਪੱਚੀ ਹਜ਼ਾਰ ਰੁਪਏ ਪ੍ਰਤੀ ਜੋ ਪਰਿਵਾਰ ਹੈ ਉਸ ਨੂੰ ਇਹ ਦਿੱਤੀ ਜਾਵੇਗੀ, ਜਿਸ ਤੋਂ ਬਾਅਦ ਹੁਣ ਜੋ ਲੋਕ ਨੇ ਉਹ ਇੱਕ ਰਾਹਤ ਦੀ ਸਾਂਸ ਲੈ ਰਹੇ ਨੇ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਦੇਖਦੇ ਰਹੋ ਸਾਡਾ channel Punjabi link media. Like ਤੇ ਸਬਸਕ੍ਰਾਈਬ ਕਰਕੇ ਜਾਣਾ ਨਾ ਭੁੱਲਿਓ। ਧੰਨਵਾਦ।